ਤਾਂ ਮੂਹਰੇ ਤੁਸੀਂ ਬਿਠਾ ਕੇ ਪਟਵਾਰੀਆਂ ਨੂੰ ਗਲਾਡਾ 'ਚੋਂ ਇੰਸਟਰਕਸ਼ਨਾਂ ਦਿੰਦੇ ਹੋ ਵੀ ਜਾਓ, ਇਹ ਕਰੋ, ਉਹ ਕਰੋ। ਅੱਜ ਆ ਜਾਂਦਾ ਸਤਿੰਦਰ ਜੈਨ, ਬਾਊ ਜੀ ਮੇਰੇ ਨਾਲ ਕਰੋ ਮੀਟਿੰਗ, ਆਉਂਦੇ ਫਿਰ ਅੱਜ ਜੈਨ ਨੂੰ ਭੇਜ ਦਿੰਦੇ। ਤੁਸੀਂ ਮਿੰਨਤਾਂ ਕਰੋਗੇ ਲੋਕਾਂ ਦੀਆਂ ਵੀ ਸਾਨੂੰ ਜੇ ਗੱਦੇ ਵਾਲੀ ਨਹੀਂ, ਸਾਨੂੰ ਲੱਕੜ ਵਾਲੀ ਦੇ ਦਿਓ, ਲੱਕੜ ਵਾਲੀ ਨਹੀਂ, ਲੋਹੇ ਵਾਲੀ ਦੇ ਦਿਓ। ਪਰ ਮਹਾਰਾਜ, ਤੁਹਾਨੂੰ ਇਹ ਜਿਹੜੀ ਲੋਕਾਂ ਦੀ ਸੇਵਾ ਕਰਨ ਵਾਲੀ ਕੁਰਸੀ ਆ, ਤੁਹਾਨੂੰ ਇਹ ਨਸੀਬ ਨਹੀਂ ਹੋਊਗੀ।
ਹੀ ਮੁੱਖ ਮੰਤਰੀ ਲੁਧਿਆਣੇ ਦੇ ਵਿੱਚ ਪੀਏਯੂ ਚੈਲੰਜ ਖੁਦ ਕਰਦੇ ਰਹੇ ਆ ਕਿ ਦੂਜੀਆਂ ਪਾਰਟੀਆਂ ਆਉਣ, ਪੰਜਾਬ ਬਚਾਓ ਰੈਲੀ ਜਿਹਨੂੰ ਕਹਿੰਦੇ ਸੀਗੇ, ਕਿ ਸਾਡੇ ਨਾਲ ਆ ਕੇ ਗੱਲਬਾਤ ਕਰਨ। ਫਿਰ ਅੱਜ ਕੀ ਲੱਗਦਾ, ਉਹਨਾਂ ਨੂੰ ਸੱਦਾ ਨਹੀਂ ਪਹੁੰਚਿਆ ਜਾਂ ਕੋਈ ਹੋਰ ਕਾਰਨ ਜਿਹੜਾ ਪਤਾ ਨਹੀਂ ਲੱਗਿਆ ਅੱਜ ਬਾਰੇ?
ਸਰਕਾਰ ਨੂੰ ਤਾਂ ਕੀੜੀ ਦਿਖ ਜਾਂਦੀ ਆ। ਸ਼ਹਿਨਸ਼ਾਹ ਪੈਲੇਸ ਬੁੱਕ ਹੋਇਆ ਵਾ। ਸਰਕਾਰ ਨੂੰ ਸੋਸ਼ਲ ਮੀਡੀਆ ਤੇ, ਇਹ ਸੋਸ਼ਲ ਮੀਡੀਆ 'ਚ ਜਨਮੀ ਸਰਕਾਰ ਆ, ਇਹਨਾਂ ਨੂੰ ਨਹੀਂ ਪਤਾ ਹੈਗਾ ਵੀ ਸੋਸ਼ਲ ਮੀਡੀਆ ਤੇ ਇੱਕ ਰੀਲਾਂ ਜਾਂ ਲੋਕ ਜਾਂ ਤੁਹਾਡੇ ਵਰਗੇ ਪੱਤਰਕਾਰ ਵੀ ਇੰਨੇ ਲੋਕ ਦੇਖਦੇ ਨੇ, ਉਹਦੇ ਵਿੱਚ ਆਮ ਆਦਮੀ ਵਿਚਾਰਧਾਰਾ ਨਾਲ ਸੰਬੰਧਿਤ ਹੋਣਗੇ, ਉਹ ਕਿਤੇ ਦੱਸਿਆ ਨਹੀਂ ਹੋਊਗਾ? ਸਭ ਪਤਾ ਵਾ। ਧਮਕਾਇਆ ਮੈਨੂੰ ਵੀ ਗਿਆ ਵਾ, ਤੇਰੀ ਸਰਪੰਚੀ ਰੱਦ ਕਰ ਦਾਂਗੇ, ਤੈਨੂੰ ਗ੍ਰਾਂਟ ਨਹੀਂ ਆਉਣੀ, ਤੇਰਾ ਉਹ ਕਰ ਦਾਂਗੇ, ਇਹ ਕਰ ਦਾਂਗੇ, ਢਾਹ ਦਾਂਗੇ, ਕਰ ਦਾਂਗੇ। ਡੀ ਸਾਹਿਬ ਕਹਿੰਦੇ ਡਿਵੈਲਪਰ ਨੇ ਇੰਨੀ ਜ਼ਮੀਨ ਦੇ ਦਿੱਤੀ, ਡੀ ਸਾਹਿਬ ਕਿਸਾਨ ਨੇ ਦਿੱਤੀ। ਕਿਸਾਨਾਂ ਤੋਂ ਜਾ ਕੇ ਪੁੱਛ ਲਓ, ਕਿਉਂ ਨਹੀਂ ਪਿੰਡਾਂ 'ਚ ਆ ਰਹੇ, ਕਿਉਂ ਨਹੀਂ ਕਿਸਾਨਾਂ ਕੋ ਆ ਰਹੇ, ਕਿਉਂ ਨਹੀਂ ਯੋਧਾ ਆਏ, ਕਿਉਂ ਨਹੀਂ ਅੱਜ ਆਏ ਜਾਂ ਕਿਉਂ ਨਹੀਂ ਗਾਹਾਂ ਆਉਣਗੇ? ਮਤੇ ਮੇਰੇ ਕੋਲ ਪਈ ਆ ਵੀਰੇ ਨੇ, ਉਹ ਸਾਡੇ ਪਿੰਡਾਂ ਦੇ ਨਹੀਂ, ਆਲੇ ਦੁਆਲੇ ਦੇ ਗ੍ਰਾਮ ਸਭਾ ਜਾ ਕੇ ਸੰਬੋਧਨ ਕਰਕੇ ਆਂਦਾ ਵੀ ਅਸੀਂ ਤਾਂ ਡਰੇ ਨਹੀਂਗੇ। ਜਿਹੜੇ ਬਿਲਡਰ ਡਰੇ ਨੇ ਜਾਂ ਡਰਾਏ ਨੇ ਤੁਸੀਂ, ਉਹ ਕਹਿੰਦੇ ਤੁਸੀਂ ਪਹਿਲਾਂ ਚੀਚੀ ਫੜਾਈ ਤਾਂ ਤੁਹਾਡਾ ਹੱਥ ਫੜਿਆ। ਲੋਕਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕਰ ਸਕਦੇ, ਕਿਉਂਕਿ ਮਨਸੂਬੇ ਹੋਰ ਨੇ, ਮਸ਼ਹੂਰੀ ਹੋਰ ਆ, ਕੰਪਨੀ ਹੋਰ ਆ, ਪ੍ਰੋਡਕਟ ਹੋਰ ਆ, ਫਾਇਦੇ ਹੋਰ ਦੱਸੇ ਜਾ ਰਹੇ ਆ, ਨੁਕਸਾਨ ਲੁਕੋਏ ਜਾ ਰਹੇ ਨੇ।